ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਵੇਂ ਕਿ ਅੱਜ ਪੰਜਾਬ ਦੇ ਵਿੱਚ ਜਿਹੜੀਆਂ ਚਾਰ ਜਗ੍ਹਾ ਤੇ ਜਿਮਨੀ ਚੋਣਾਂ ਹੋ ਰਹੀਆਂ, ਇੱਥੋਂ ਦੇ ਜਿਹੜੇ ਵਿਧਾਇਕ ਸੀ ਉਹ ਜਿੱਤ ਕੇ ਸੰਸਦ ਬਣ ਗਏ ਤੇ ਉਹ ਤੋਂ ਬਾਅਦ ਡੇਰਾ ਬਾਬਾ ਨਾਨਕ, ਬਰਨਾਲਾ, ਗਿੱਦੜਬਾਹਾ ਤੇ ਚੱਬੇਵਾਲ। ਚੱਬੇਵਾਲ ਹਲਕੇ ਦੀ ਅਸੀਂ ਗੱਲ ਕਰਾਂਗੇ, ਜਿੱਥੇ ਕਾਂਗਰਸ ਦੇ ਉਮੀਦਵਾਰ ਐਡਵੋਕੇਟ ਰਣਜੀਤ ਸਿੰਘ ਦੇ ਪੱਖ 'ਚ ਜਦੋਂ ਦਾ ਚੋਣ ਜਿਹੜਾ ਅਨਾਉਂਸਮੈਂਟ ਹੋਈ ਆ ਤੇ ਕਾਂਗਰਸ ਦੇ ਦਿੱਗਜ ਨੇਤਾ ਚੱਬੇਵਾਲ ਹਲਕੇ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਆ। ਤੇ ਅਸੀਂ ਅੱਜ ਗੱਲ ਕਰਾਂਗੇ ਐਮਐਲਏ ਘਨੌਰ ਜਿਹੜੇ ਆ ਮਦਨ ਲਾਲ ਜੀ, ਸਾਬਕਾ ਐਮਐਲਏ, ਉਹ ਉਹਨਾਂ ਦੇ ਪ੍ਰਚਾਰ ਦੇ ਜਦੋਂ ਤੋਂ ਇੱਥੇ ਆਏ ਆ ਉਦੋਂ ਤੋਂ ਪਿੰਡ ਦੇ ਹਰ ਜਿਹੜੇ ਹਲਕੇ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਆ ਔਰ ਪ੍ਰਚਾਰ ਕਰ ਰਹੇ ਆ। ਸੋ ਅਸੀਂ ਗੱਲ ਕਰਦੇ ਹਾਂ ਇਹਨਾਂ ਨੂੰ ਪ੍ਰਚਾਰ ਦੇ ਲੈ ਕੇ ਵੀ ਕਿਸ ਤਰ੍ਹਾਂ ਦਾ ਉਹਨਾਂ ਨੂੰ ਲੋਕਾਂ ਨੂੰ ਰਿਸਪਾਂਸ ਮਿਲਿਆ। ਸੋ ਐਮਐਲਏ ਮਦਨ ਲਾਲ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਧੰਨਵਾਦ ਜੀ ਦਲਜੀਤ ਜੀ।
ਸਰ, ਅਸੀਂ ਗੱਲ ਕਰੀਏ ਚੋਣ ਕੰਪੇਨ ਦੀ, ਤੁਸੀਂ ਕਾਫੀ ਦੇਰ ਤੋਂ ਐਮਐਲਏ ਪਟਿਆਲਾ ਹਲਕੇ ਦੇ ਘਨੌਰ ਤੋਂ ਇੱਥੇ ਆਏ ਹੋ ਚੱਬੇਵਾਲ ਹਲਕੇ ਦੇ ਵਿੱਚ, ਕਿਸ ਤਰ੍ਹਾਂ ਦਾ ਸਰ ਰਿਸਪਾਂਸ ਮਿਲ ਰਿਹਾ?
ਜਦੋਂ ਅਸੀਂ ਆਏ ਸੀ ਉਦੋਂ ਸਾਨੂੰ ਇੰਨੀ ਹੈ ਨਹੀਂ ਸੀ ਵੀ ਸਾਡਾ ਇੰਨੀ ਗੱਲ ਚੱਲ ਜੂਗੀ ਪਰ ਲੋਕੀ ਨਾ ਇੱਕ ਦਹਿਸ਼ਤ ਤੋਂ ਮਾਰੇ ਡਰੇ ਹੋਏ ਸੀ ਸਰਕਾਰ ਤੋਂ ਵੀ ਪਤਾ ਨਹੀਂ ਕੀ ਕਰ ਦੇਣਗੇ।
ਜੀ।
ਜਿਹੜਾ ਡਾਕਟਰ ਰਾਜਕੁਮਾਰ ਜਿਹੜਾ ਕਾਂਗਰਸ ਪਾਰਟੀ ਨੇ ਪਾਲਿਆ, ਡਾਕਟਰ ਰਾਜਕੁਮਾਰ ਨੂੰ ਅਸੀਂ ਟਿਕਟ ਦੇ ਕੇ ਇੱਥੇ ਤੱਕ ਪਹੁੰਚਾਇਆ, ਉਹਦਾ ਕੱਦ ਉੱਚਾ ਕਰਿਆ, ਪਰ ਉਹ ਬੰਦੇ ਨੇ ਸਾਰਿਆਂ ਨੂੰ ਇੱਥੇ ਆਮ ਪਾਰਟੀ 'ਚ ਜਾ ਕੇ ਦਹਿਸ਼ਤ ਪਾ ਕੇ ਇੱਥੇ ਲੋਕਾਂ ਨੂੰ ਡਰਾਇਆ ਹੋਇਆ ਸੀ। ਪਰ ਜਦੋਂ ਦੇ ਪਾਰਟੀ ਜਿਵੇਂ ਪ੍ਰਤਾਪ ਸਿੰਘ ਬਾਜਵਾ ਜਦੋਂ 2 ਤਰੀਕ ਨੂੰ ਇੱਥੇ ਆਏ ਆ, ਰਾਣਾ ਗੁਰਜੀਤ ਜੀ ਇੱਥੇ ਪਹੁੰਚੇ ਆ, ਅਸੀਂ ਸਾਰੇ ਇੱਥੇ ਆਏ ਆ, ਆਪਣਾ ਦਫ਼ਤਰ ਖੋਲ੍ਹਿਆ, ਕੰਮ ਚਲਾਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜ਼ਮੀਨ ਤੇ ਅਸਮਾਨ ਦਾ ਫਰਕ ਪੈ ਗਿਆ। ਅੱਜ ਸਾਨੂੰ ਪੂਰੀ ਉਮੀਦ ਆ, ਜੋ ਇਹਨਾਂ ਤੋਂ ਲੋਕ ਡਰੇ ਹੋਏ ਸੀ ਡਾਕਟਰ ਰਾਜਕੁਮਾਰ ਤੋਂ, ਅੱਜ ਉਹ ਖੁੱਲ੍ਹ ਕੇ ਸਾਹਮਣੇ ਆ ਗਏ, ਕਿਉਂਕਿ ਇੱਥੇ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਕੈਂਡੀਡੇਟ ਸੀ, ਨਾ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਸੀ। ਜਿਹੜਾ ਸਾਡਾ ਕੈਂਡੀਡੇਟ ਸੀ, ਇਹ ਬਹੁਜਨ ਸਮਾਜ ਪਾਰਟੀ 'ਚ ਰਣਜੀਤ ਕੁਮਾਰ ਨੇ ਪਹਿਲਾਂ ਕਾਫੀ ਦੇਰ ਕੰਮ ਵੀ ਕੀਤਾ, ਲੋਕ ਸਭਾ ਵੀ ਲੜੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਦੋਂ ਇਹਨਾਂ ਦੇ ਨਾਲ ਤਾਲਮੇਲ ਇਕੱਠੇ ਸੀ ਇਹ, ਅੱਜ ਉਹ ਵੀ ਬੰਦੇ ਅੱਜ ਦੂਜੀਆਂ ਪਾਰਟੀਆਂ ਦੇ ਬੰਦੇ ਜ਼ਿਆਦਾ ਸਾਡੇ ਨਾਲ ਜੁੜੇ ਆ। ਫਿਰ ਅੱਜ ਜਿਹੜੇ ਸਾਡੇ ਵਰਕਰ ਸੀ, ਜਿਹੜੇ ਗਰੀਬ ਕਾਂਗਰਸ ਦਾ ਆਮ ਗਰੀਬ ਵਰਕਰ ਹੁੰਦਾ ਪਿੰਡਾਂ 'ਚ, ਐਸਸੀ ਵੋਟ ਸਾਡੀ ਜ਼ਿਆਦਾ ਹੁੰਦੀ ਆ, ਦੂਜੀਆਂ ਜਾਤਾਂ ਛੋਟੀਆਂ ਗਰੀਬ ਜਨਤਾ ਜ਼ਿਆਦਾ ਹੁੰਦੀ ਆ, ਉਹ ਸਾਰੀਆਂ ਨਾਲ ਜੁੜੀਆਂ। ਪਰ ਜਦੋਂ ਮੰਡੀਆਂ ਦੇ ਹਾਲਾਤ ਵਿਗੜੇ ਆ, ਜੱਟ ਮੰਡੀਆਂ ਚੋਂ ਨਾਰਾਜ਼ ਹੋਏ ਨੇ, ਝੋਨਾ ਨਹੀਂ ਵਿਕਿਆ, ਕੱਟ ਲੱਗਣ ਲੱਗ ਗਏ, 15-15 ਜੱਟ ਮੰਡੀਆਂ 'ਚ ਬੈਠੇ ਰਹੇ। ਸਾਰੇ ਕਿਸਾਨ ਅੱਜ ਆਮ ਪਾਰਟੀ ਤੋਂ ਖਿਲਾਫ ਹੋ ਗਏ, ਬੀਜੇਪੀ ਤੋਂ ਖਿਲਾਫ ਹੋ ਗਏ, ਅੱਜ ਕਾਂਗਰਸ ਦੇ ਨਾਲ ਜੁੜੇ ਆ। ਇਸ ਕਰਕੇ ਮੈਂ ਕਹਿ ਸਕਦਾ ਜਿਹੜੀ ਅੱਜ ਚੋਣ ਆ, ਅੱਜ ਸਿਖਰਾਂ ਤੇ ਆ ਔਰ ਸਾਨੂੰ ਪੂਰੀ ਉਮੀਦ ਆ, ਜੋ ਅੱਜ ਤਾਂ ਹਫਤਾ ਪਹਿਲਾਂ ਸੀ, ਅੱਜ ਉਹ ਕੁਛ ਨਹੀਂ, ਪਰ ਦਿਨ ਪਰ ਦਿਨ ਸਾਡੀ ਵੋਟ ਵੱਧਦੀ ਜਾ ਰਹੀ ਆ। ਅਸੀਂ ਕਹਿ ਸਕਦੇ ਹਾਂ ਅਸੀਂ ਪੂਰੀ ਟੱਕਰ ਜਾ ਕੇ ਜਿਵੇਂ ਸਾਡੀ ਵੋਟ ਵੱਧ ਰਹੀ ਹੈ, 2-3 ਦਿਨਾਂ 'ਚ ਅਸੀਂ ਇਹ ਸੀਟ ਜਿੱਤਾਂਗੇ। ਜਿੱਤਣ ਦੇ ਕਿਨਾਰੇ ਅਸੀਂ ਪਹੁੰਚ ਚੁੱਕੇ ਹਾਂ, ਪਰ ਸਾਨੂੰ ਪੂਰੀ ਉਮੀਦ ਆ ਵੀ ਇਹ ਸੀਟ ਸਾਡੇ ਹੱਕ 'ਚ ਜਾਊਗੀ।
ਸਰ, ਅਸੀਂ ਗੱਲ ਕਰੀਏ, ਜਿਵੇਂ ਤੁਸੀਂ ਬਹੁਤ ਵਧੀਆ ਤਫਸੀਲ ਦੇ ਨਾਲ ਦੱਸਿਆ, ਜਿਹੜਾ 2 ਤੋਂ ਕੰਪੇਨ ਸ਼ੁਰੂ ਕੀਤੀ ਅੱਜ ਟਿਲ ਟਾਈਮ ਤੱਕ। ਪਿਛਲੇ ਦਿਨਾਂ 'ਚ ਸਾਬਕਾ ਮੁੱਖ ਮੰਤਰੀ ਸੀਐਮ ਚੰਨੀ ਹੋਰੀ ਇੱਥੇ ਆਏ ਸੀਗੇ ਤੇ ਲੋਕਾਂ ਦੇ ਵਿੱਚ ਇਹ ਸੀ, ਆਪੋਜੀਸ਼ਨ ਦੇ ਵੱਲੋਂ ਕਿਹਾ ਜਾਂਦਾ ਵੀ ਜੇ ਚੰਨੀ ਇਸ ਹਲਕੇ 'ਚ ਆਉਂਦਾ, 10,000 ਵੋਟ ਜਿਹੜੀ ਲਾਸ ਤੇ ਜਾਊਗੀ। ਪਰ ਲੋਕਾਂ ਨੇ ਇਸ ਚੀਜ਼ ਨੂੰ ਦੇਖਿਆ ਵੀ ਇਸ ਵੇਲੇ ਚੰਨੀ ਹੋਣਾਂ ਦੇ ਆਉਣ ਨਾਲ ਲੋਕਾਂ ਦੇ ਵਿੱਚ ਹਰ ਹਰ 2 ਦਿਨ ਜਿਹੜਾ ਉਹਨਾਂ ਨੇ ਕੰਪੇਨ ਕੀਤੀ, ਹਰਸ਼ੋਲਾਸ ਬਹੁਤ ਸੀਗਾ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕਿੰਨਾ ਕੁ ਪ੍ਰਭਾਵ ਗਿਆ ਸੀਐਮ ਚੰਨੀ ਦਾ?
ਜਿਹੜਾ ਸੀਐਮ ਚੰਨੀ ਹੈ ਨਾ ਜੀ, ਉਹ ਇੱਕ ਗਰੀਬਾਂ ਦਾ ਮਸੀਹਾ ਬਣ ਚੁੱਕਿਆ।
ਜੀ।
ਹਰੇਕ ਇਲਾਕੇ 'ਚ ਉਹਦੀ ਡਿਮਾਂਡ ਆ। ਜਦੋਂ ਅਸੀਂ ਇੱਥੇ ਆਏ ਹਾਂ, ਸਾਨੂੰ ਹਰ ਇੱਕ ਬੰਦਾ ਕਹਿੰਦਾ ਚੰਨੀ ਨੂੰ ਲਿਆਓ, ਤੁਹਾਡੀ 10,000 ਵੋਟ ਦਾ ਫਰਕ ਪੈ ਜਾਊਗਾ। ਤੁਸੀਂ ਇਕੱਲੇ ਇਕੱਲੇ ਪਿੰਡ ਜਿੰਨੇ ਵੀ, ਅੱਜ ਜੱਟ ਵੀ ਜਿਹੜੇ ਜ਼ਿਮੀਂਦਾਰ ਵੀ ਨਾ, ਕਿਸਾਨ ਲੋਕ, ਅਸੀਂ ਪਹਿਲਾਂ ਕਹਿੰਦੇ ਐਸਸੀ ਵਰਗ 'ਚ ਇਹਦੀ ਗੱਲਬਾਤ ਹੈਗੀ ਆ, ਅੱਜ ਜੱਟਾਂ 'ਚ ਵੀ ਗੱਲਬਾਤ ਆ। ਅਸੀਂ ਅੱਜ ਦੇਖਿਆ ਵੀ ਜੱਟ ਵੀ ਸਾਨੂੰ ਇਹ ਕਹਿ ਰਹੇ ਵੀ ਚੰਨੀ ਦੇ ਪ੍ਰੋਗਰਾਮ ਕਰਾਓ। 2 ਦਿਨ ਚੰਨੀ ਨੇ ਲਾਏ ਆ, ਇਹਦੇ ਨਾਲ ਕਾਫੀ ਸਾਡਾ ਜਿਹੜਾ ਜਿਵੇਂ ਕਹਿ ਸਕਦੇ ਹਾਂ ਕੰਪੇਨ ਭਖੀ ਆ ਤੇ ਜਿਹੜੇ ਜਿੱਤਣ ਦੇ ਕਿਨਾਰੇ ਪਹੁੰਚੇ ਆ, ਇਹ ਚੰਨੀ ਦੇ ਆਉਣ ਨਾਲ ਹੀ, ਬਾਜਵਾ ਸਾਹਿਬ ਦੇ ਆਉਣ ਨਾਲ ਹੀ, ਚੰਨੀ ਦੇ ਆਉਣ ਨਾਲ ਸਾਨੂੰ 5-7 ਹਜ਼ਾਰ ਵੋਟ ਦਾ ਫਰਕ ਪਿਆ। ਤੇ ਮੈਨੂੰ ਪੂਰੀ ਉਮੀਦ ਹੈ ਵੀ ਜੇ ਇੱਕ ਚੱਕਰ ਚੰਨੀ ਹੋਰ ਲਾ ਦੇਵੇ ਤੇ ਅਸੀਂ ਕੋਈ ਸਾਨੂੰ ਫਿਰ ਰੋਕ ਵੀ ਨਹੀਂ ਸਕਦਾ ਜਿੱਤਣ ਤੋਂ।
ਆਪਾਂ ਗੱਲ ਕਰੀਏ ਡਾਕਟਰ ਰਾਜ ਦੀ, ਤੁਸੀਂ ਗੱਲ ਕੀਤੀ ਹੈ, ਕਾਂਗਰਸ ਛੱਡ ਕੇ ਆਪ ਦੇ ਵਿੱਚ ਗਿਆ ਉਹ, ਤੇ ਉਹਦੇ ਨਾਲ ਜਿਹੜਾ ਉਹਨੇ ਗੱਲ ਕੀਤੀ ਹੈ, ਉਹ ਹਰ ਵਾਰੀ ਲੋਕਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਤੁਹਾਡੀ ਪਾਰਟੀ ਦੇ ਵੀ ਹਰ ਮੰਚ ਤੇ ਕਿਹਾ ਜਾਂਦਾ ਵੀ ਉਹ ਕਹਿੰਦੇ ਮੈਂ ਫਿਰ ਤੋਂ ਦੁਬਾਰਾ ਕਾਂਗਰਸ ਦੇ ਵਿੱਚ ਆ ਜਾਣਾ। ਇਸ ਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜਿਸ ਦਿਨ ਅਸੀਂ ਆਏ ਸੀ, ਬਿਲਕੁਲ ਅਸੀਂ ਵੀ ਜਦੋਂ ਪਿੰਡਾਂ 'ਚ ਗਏ, ਸਾਨੂੰ ਇਹੀ ਗੱਲ ਕਹਿੰਦੇ, ਤੁਹਾਨੂੰ ਵੋਟ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ, ਰਾਜਕੁਮਾਰ ਨੂੰ ਤੁਸੀਂ ਵਾਪਸ ਲੈ ਲਓਗੇ। ਅੱਜ ਅਸੀਂ ਉਹਦੇ ਨਾਲ ਕਿਉਂ ਦੁਸ਼ਮਣੀਆਂ ਪਾਈਏ? ਪਰ ਸਾਡੇ ਜਿਹੜੀ ਦਿੱਲੀ ਦੀ ਹਾਈ ਕਮਾਂਡ ਆ, ਬਾਜਵਾ ਸਾਹਿਬ ਨਾਲ ਗੱਲ ਕਰੀ, ਸਾਡੇ ਜਿਹੜੇ ਇੱਥੇ ਇੰਚਾਰਜ ਲਾਏ ਨੇ ਸ਼ਰਮਾ ਜੀ, ਅਲੋਕ ਸ਼ਰਮਾ ਜੀ ਸਾਡੇ ਸੈਕਟਰੀ ਨੇ, ਉਹਨਾਂ ਨਾਲ ਗੱਲ ਕਰੀ। ਉੱਥੋਂ ਅਸੀਂ ਉਹਨਾਂ ਤੋਂ ਵਿਸ਼ਵਾਸ ਲਿਆ ਵੀ ਇਸ ਬੰਦੇ ਨੂੰ ਅਸੀਂ ਜੁਆਇਨ ਨਹੀਂ ਕਰਾਵਾਂਗੇ, ਵੀ ਜਿਹੜੇ ਵੀ ਪਰਚੇ ਇਹਨਾਂ ਦੇ ਜਿਹੜੇ ਹੋਣ ਲੱਗਿਆ ਸੀ, ਜਿਹਦੇ ਤੋਂ ਡਰ ਕੇ ਗਿਆ, ਉਹ ਦੁਬਾਰਾ ਜਿਹੜਾ ਇਹਨਾਂ ਨੇ ਬਲਫ ਕਰਿਆ ਸੀ, ਜਿਹੜਾ ਲੋਕਾਂ ਤੋਂ ਗਲਤ ਵੋਟਾਂ ਲਈਆਂ ਸੀ, ਝੂਠੇ ਵਾਅਦੇ ਕਰਕੇ ਜਾਂ ਐਪਲੀਕੇਸ਼ਨਾਂ ਗਲਤ ਦੇ ਕੇ, ਗਲਤ ਸਾਈਨ ਕਰਾ ਕੇ ਬੀਡੀਓ ਦੇ, ਵੀ ਉਹ ਦੁਬਾਰਾ ਖੋਲ੍ਹ ਕੇ ਅਸੀਂ ਜਦੋਂ ਸਾਡੀ ਸਰਕਾਰ ਆਈ ਪਰਚਾ ਦਰਜ ਕਰਾਂਗੇ, ਇਹਨੂੰ ਜੁਆਇਨ ਨਹੀਂ ਕਰਾਵਾਂਗੇ, ਇਹ 'ਤੇ ਕਾਰਵਾਈ ਕਰਾਂਗੇ। ਮੇਰਾ ਕਹਿਣ ਦਾ ਮਤਲਬ ਤਾਂ ਕਾਰਵਾਈ ਦੀਆਂ ਗੱਲਾਂ ਹੋ ਰਹੀਆਂ, ਹੁਣ ਜੁਆਇਨ ਕਰਨ ਦੀਆਂ ਗੱਲਾਂ ਨਹੀਂ ਰਹੀਆਂ।
ਸਰ, ਇੱਕ ਲਾਸਟ ਸਵਾਲ, ਜਿਹੜਾ ਤੁਸੀਂ ਗੱਲ ਕੀਤੀ ਹੈ, ਇਸ ਵੇਲੇ ਤੁਸੀਂ ਕਹਿੰਦੇ ਵੀ ਸਾਡੀ ਜਿੱਤ ਯਕੀਨੀ ਹੈ। ਹੁਣ ਬੀਜੇਪੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਚਾਰ ਵਾਰ ਐਮਐਲਏ ਰਹੇ ਤੇ ਦੋ ਵਾਰ ਮੰਤਰੀ ਰਹੇ ਸੀਪੀਐਸ ਸੋਹਣ ਸਿੰਘ ਠੰਡਲ ਹੋਰੀਂ ਬੀਜੇਪੀ ਜੁਆਇਨ ਕਰ ਲਈ ਹੈ, ਤੇ ਜਿਹੜਾ ਉਹਨਾਂ ਦੇ ਜੁਆਇਨ ਕਰਨ ਦੇ ਨਾਲ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਸਿਰਫ ਤੇ ਸਿਰਫ ਆਪ ਜਿੱਤੂਗੀ, ਹੁਣ ਉਹਨਾਂ ਦੇ ਆਉਣ ਨਾਲ ਤੁਹਾਡਾ ਮੁਕਾਬਲਾ ਤੁਹਾਨੂੰ ਕਿਹਦੇ ਨਾਲ ਲੱਗ ਰਿਹਾ ਜੀ?
ਦੇਖੋ, ਜਿਹੜਾ ਸੋਹਣ ਸਿੰਘ ਠੰਡਲ ਹੈ ਨਾ ਜੀ, ਉਹਨੇ ਬਹੁਤ ਵੱਡੀ ਗਲਤੀ ਕਰੀ ਹੈ। ਉਹਨੂੰ ਚਾਰ ਵਾਰੀ ਲਗਾਤਾਰ ਇਸ ਇਲਾਕੇ ਨੇ ਜਿਤਾਇਆ ਤੇ ਅਕਾਲੀ ਦਲ ਦੀ ਵੋਟ ਉਹਦੇ ਨਾਲ ਜੁੜੀ ਹੋਈ ਸੀ। ਘਰ ਘਰ ਸੋਹਣ ਸਿੰਘ ਠੰਡਲ ਦਾ ਹਰੇਕ ਜਿਹੜੇ ਹੈਗੇ ਨੇ ਜ਼ਿਮੀਂਦਾਰ ਆਮ ਵਰਗ 'ਚ ਵੀ ਉਹਦੀ ਪਹੁੰਚ ਸੀ।
ਪਹੁੰਚ ਸੀ।
ਮੇਰਾ ਕਹਿਣ ਦਾ ਭਾਵ ਆ, ਜਿਹੜਾ ਉਸਨੇ ਇਹ ਕੰਮ ਕਰਿਆ ਨਾ, ਇਹ ਬਹੁਤ ਹੀ ਉਹਨੇ ਆਪਣੇ ਨਾਲ ਧੋਖਾ ਕਰਿਆ, ਆਪਣੀ ਪਾਰਟੀ ਨਾਲ ਧੋਖਾ ਕਰਿਆ। ਲੋਕ ਉਹ ਤੋਂ ਸਾਰੇ ਜਿੰਨੇ ਅੱਜ ਅਕਾਲੀ ਦਲ ਦੇ ਵਰਕਰ ਨੇ ਕਿ ਬੀਜੇਪੀ ਦਾ ਜੋ ਸਾਡੇ ਝੋਨੇ ਦਾ ਲਾ ਲਓ, ਜੋ ਪਿੱਛੇ ਜ਼ਿਮੀਂਦਾਰਾਂ ਦਾ ਲਾ ਲਓ, ਕਿਸਾਨਾਂ ਦਾ ਲਾ ਲਓ, ਧਰਨੇ ਦਾ, ਅੱਜ ਬੀਜੇਪੀ ਤੋਂ ਲੋਕ ਟੁੱਟੇ ਹੋਏ ਨੇ। ਇਸ ਕਰਕੇ ਲੋਕ ਬੀਜੇਪੀ ਨੂੰ ਹੁਣ ਸਾਡੇ ਲੋਕ ਪਸੰਦ ਨਹੀਂ ਕਰਦੇ। ਇਹ ਝੋਨੇ ਤਾਂ ਬਿਲਕੁਲ ਹੀ ਜ਼ਿਮੀਂਦਾਰ ਪਿੱਛੇ ਹਟ ਗਏ ਨਾ, ਇਸ ਕਰਕੇ ਠੰਡਲ ਤੋਂ ਨਾਰਾਜ਼ ਨੇ। ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ, ਜਿਹੜੇ ਲੋਕਾਂ ਨੇ ਕਦੇ ਅੱਜ ਤੱਕ ਕਾਂਗਰਸ ਨੂੰ ਵੋਟ ਨਹੀਂ ਪਾਈ ਸੀ, ਕਈ ਘਰਾਂ 'ਚ ਅਸੀਂ ਮਿਲੇ ਹਾਂ, ਚਲੋ ਮੈਂ ਨਾਂ ਕੀ ਲੈਣਾ ਜਥੇਦਾਰਾਂ ਦਾ, ਉਹ ਕਹਿੰਦੇ ਭਾਜੀ ਸਾਰੀ ਜ਼ਿੰਦਗੀ ਅਸੀਂ ਅੱਜ ਤੱਕ ਅਕਾਲੀ ਦਲ ਨੂੰ ਵੋਟ ਪਾਈ ਆ, ਪਰ ਪਹਿਲੀ ਵਾਰੀ ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ। ਇੱਥੋਂ ਲੱਗਦਾ ਵੀ ਕਾਂਗਰਸ ਹੈ ਚੜ੍ਹਦੀ ਕਲਾ 'ਚ ਆ, ਉਹਨਾਂ ਲੋਕਾਂ ਦੀ ਵੋਟ ਨਾਲ ਹੀ ਅਸੀਂ ਇਹ ਜਿਹੜਾ ਮੁਕਾਬਲੇ 'ਚ ਆਏ ਹਾਂ। ਜੇ ਉਹ ਸਾਡਾ ਸਾਥ ਨਾ ਦਿੰਦੇ, ਸ਼ਾਇਦ ਅਸੀਂ ਨਾ ਮੁਕਾਬਲੇ 'ਚ ਆਉਂਦੇ।
ਹਾਂ, ਬਹੁਤ ਬਹੁਤ। ਸੋ ਦੋਸਤੋ, ਇਹ ਸਨ ਸਾਬਕਾ ਐਮਐਲਏ ਘਨੌਰ ਸ਼੍ਰੀ ਮਦਨ ਲਾਲ ਜੀ, ਜਿਨ੍ਹਾਂ ਨੇ ਚੱਬੇਵਾਲ ਹਲਕੇ ਦੇ ਵਿੱਚ ਜਿਹੜੀ ਅੱਜ ਕੰਪੇਨ ਕਰ ਰਹੇ ਐਡਵੋਕੇਟ ਰਣਜੀਤ ਕੁਮਾਰ ਦੇ ਜਿਹੜੇ ਹਾਲਾਤ ਦੱਸੇ ਆ, ਬਹੁਤ ਹੀ ਬਖੂਬੀ ਦੱਸਿਆ ਇਹਨਾਂ ਨੇ ਵੀ ਕਿਸ ਤਰ੍ਹਾਂ ਲੋਕ ਉਹਨਾਂ ਦੇ ਨਾਲ ਤੁਰੇ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਵਿਧਾਨ ਸਭਾ ਹਲਕਾ ਚੱਬੇਵਾਲ 'ਚ ਵੀ ਕਾਂਗਰਸ ਦਾ ਆਧਾਰ ਪਹਿਲਾਂ ਨਾਲੋਂ ਬੈਟਰ ਬਣ ਰਿਹਾ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ, ਬਹੁਤ ਬਹੁਤ ਧੰਨਵਾਦ।